ਕਿ 25,000 ਦੀ ਲੀਡ ਨਾਲ ਜਿੱਤੂਗਾ ਹਰਮੀਤ।
ਵਿਰੋਧੀ ਕਹਿੰਦੇ ਆ, ਕਹਿੰਦੇ ਸਾਨੂੰ ਮਾਂਜਿਆ ਸੀਗਾ, ਹੁਣ ਇਹਨਾਂ ਨੂੰ ਮਾਂਜ ਦਿਓ। ਇਹ ਵਿਰੋਧੀ
ਮੇਰੇ ਦਿਨ ਤਾਂ 4 ਰਹਿ ਗਏ ਆ। 14 ਤਰੀਕ ਨੂੰ ਪਤਾ ਲੱਗ ਜਾਣਾ ਵੀ ਕੌਣ ਇੱਥੇ ਮਾਂਜੀਦਾ। 10-10 ਲੱਖ ਵਾਲੇ ਬੀਮਾ, ਸਿਹਤ ਬੀਮਾ ਯੋਜਨਾ ਕਾਰਡ ਬਣਾ ਕੇ ਤਰਨਤਾਰਨ ਦੇ ਵਿੱਚ ਆਇਆ, ਸਾਡੀ ਬਿਜਲੀ ਫ੍ਰੀ ਕਰਕੇ ਤਰਨਤਾਰਨ ਦੇ ਵਿੱਚ। ਯਾਰ ਇਹੋ ਜਿਹਾ ਕੋਈ ਕੰਮ ਦੱਸੋ ਜਿਹੜਾ ਅੱਜ ਤੱਕ ਮੁੱਖ ਮੰਤਰੀ ਨੇ ਨਹੀਂ ਕੀਤਾ। ਬਾਕੀ ਜਿਹੜਾ ਗਰਾਊਂਡ ਰਿਪੋਰਟ ਆ ਉਹ ਅੱਜ ਤੁਸੀਂ ਵੇਖ ਰਹੇ ਜੇ ਕਿਵੇਂ ਭੀੜਾਂ ਘੱਤ ਕੇ ਲੋਕ ਆ ਰਹੇ ਨੇ।
ਵਿਰੋਧੀ ਪਾਰਟੀਆਂ ਕਹਿੰਦੀਆਂ ਇਹ ਜਿਮਨੀ ਚੋਣ ਨਹੀਂ, ਇਹ ਫੇਅਰਵੈਲ ਪਾਰਟੀ ਹੈ ਆਮ ਆਦਮੀ ਪਾਰਟੀ ਦੀ।
ਆਉਣ ਵਾਲੀ 11 ਤਰੀਕ ਨੂੰ ਲੋਕਾਂ ਨੇ ਪਤਾ ਲਾ ਦੇਣਾ ਵਾ ਕਿ ਇਹ ਫੇਅਰਵੈਲ ਕਿਹਦੇ ਵਾਸਤੇ ਆ।
ਹਮਦਰਦ ਕੈਨੇਡਾ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਦਾਨਿਸ਼ ਗੁਪਤਾ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਇਸ ਨੂੰ ਲੈ ਕੇ ਅਖਾੜਾ ਵੀ ਪੂਰਾ ਭਖਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੇ ਨਾਲ, ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਨਾਲ ਪੂਰਾ ਜਿਹੜਾ ਜ਼ਿਲ੍ਹਾ ਹੈ, ਪੂਰਾ ਤਰਨਤਾਰਨ ਹਲਕਾ ਜਿਹੜਾ ਭਰਿਆ ਪਿਆ ਹੈ। ਵੱਖ-ਵੱਖ ਹਲਕਿਆਂ ਤੋਂ ਵਿਧਾਇਕ ਵੀ ਪਹੁੰਚੇ ਨੇ, ਚੇਅਰਮੈਨ ਪਹੁੰਚੇ ਨੇ। ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਤੇ ਨਾਲ ਸੀਐਮ ਭਗਵੰਤ ਮਾਨ ਸਾਹਿਬ ਇੱਥੇ ਪਹੁੰਚ ਰਹੇ ਨੇ। ਸਾਰੀ ਤਮਾਮ ਹਾਇਰ ਲੀਡਰਸ਼ਿਪ ਇੱਥੇ ਪਹੁੰਚਣ ਵਾਲੀ ਹੈ। ਸੋ ਲਗਾਤਾਰ ਜਿਹੜੇ ਸਮਰਥਕ ਇੱਥੇ ਪਹੁੰਚ ਰਹੇ ਨੇ, ਸੋ ਸਮਰਥਕਾਂ ਦਾ ਇੱਕ ਜੱਥਾ ਸਾਡੇ ਕੋਲ ਮੌਜੂਦ ਹੈ। ਸਾਡੇ ਨਾਲ ਇਸ ਵਕਤ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਗੁਰਵਿੰਦਰ ਸਿੰਘ ਬਹਿਰਵਾਲ ਸਾਹਿਬ ਮੌਜੂਦ ਨੇ, ਨਾਲ ਦੇ ਨਾਲ ਉਹਨਾਂ ਦੇ ਸਾਰੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਮੌਜੂਦ ਹੈ। ਗੱਲਬਾਤ ਕਰਾਂਗੇ। ਬਹਿਰਵਾਲ ਸਾਹਿਬ, ਲਗਾਤਾਰ ਜਿਹੜਾ ਅੱਜ ਦੇਖ ਰਹੇ ਹਾਂ ਵੱਡਾ ਇਕੱਠ ਆਮ ਆਦਮੀ ਪਾਰਟੀ ਫੇਰ ਕਰ ਰਹੀ ਹੈ, ਕੀ ਅੰਦੇਸ਼ਾ ਜਾ ਰਿਹਾ 11?
ਦੇਸ਼ਾਂ ਦੀ ਅੱਜ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਦਿੱਲੀ ਦੇ ਕਨਵੀਨਰ ਸਾਡੇ ਆਮ ਆਦਮੀ ਪਾਰਟੀ ਦੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਇੱਥੇ 'ਚ ਪਹੁੰਚ ਰਹੇ ਆ। ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਆ। ਸੋ ਅੱਜ ਦੇ ਮਾਹੌਲ ਦੇ ਨਾਲ ਜਿਹੜਾ ਵਿਰੋਧੀ ਕਹਿੰਦੇ ਕਿ ਸੈਮੀ ਫਾਈਨਲ ਆ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਅੱਜ ਇੱਕ ਤਰਫਾ ਮੈਚ ਜਿਹੜਾ ਕਰਕੇ 2027 ਵਾਲਾ ਜਿਹੜਾ ਇਲੈਕਸ਼ਨ ਆ ਉਹਦਾ ਬਿਗਲ ਵਜਾ ਕੇ ਛੱਡਾਂਗੇ ਇੱਥੋਂ ਤਰਨਤਾਰਨ ਚੋਂ।
ਵਿਰੋਧੀ ਕਹਿੰਦੇ ਆ, ਕਹਿੰਦੇ ਸਾਨੂੰ ਮਾਂਜਿਆ ਸੀਗਾ 2022 ਦੇ ਵਿੱਚ ਲੋਕਾਂ ਨੇ ਤੇ ਇਹਨਾਂ ਨੇ ਹੁਣ ਕੰਮ ਕੋਈ ਨਹੀਂ ਕੀਤਾ, ਹੁਣ ਇਹਨਾਂ ਨੂੰ ਮਾਂਜ ਦਿਓ। ਇਹ ਵਿਰੋਧੀ
ਮੇਰੇ ਦਿਨ ਤਾਂ 4 ਰਹਿ ਗਏ ਆ। ਅੱਜ 6 ਤਰੀਕ ਹੋ ਗਈ ਆ, 10 11 ਤਰੀਕ ਨੂੰ, 14 ਤਰੀਕ ਨੂੰ ਪਤਾ ਲੱਗ ਜਾਣਾ ਵੀ ਕੌਣ ਇੱਥੇ ਮਾਂਜੀਦਾ। ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਅੱਜ 60,000 ਨੌਕਰੀ ਦੇ ਕੇ ਤਰਨਤਾਰਨ ਦੇ ਵਿੱਚ ਆਇਆ, ਅੱਜ ਟਾਈਲਾਂ ਦੇ ਪਾਣੀ ਪਹੁੰਚਾ ਕੇ ਤਰਨਤਾਰਨ ਦੇ ਵਿੱਚ ਆਇਆ, ਅੱਜ 10-10 ਲੱਖ ਵਾਲੇ ਬੀਮਾ, ਸਿਹਤ ਬੀਮਾ ਯੋਜਨਾ ਕਾਰਡ ਬਣਾ ਕੇ ਤਰਨਤਾਰਨ ਦੇ ਵਿੱਚ ਆਇਆ, ਸਾਡੀ ਬਿਜਲੀ ਫ੍ਰੀ ਕਰਕੇ ਤਰਨਤਾਰਨ ਦੇ ਵਿੱਚ। ਯਾਰ ਇਹੋ ਜਿਹਾ ਕੋਈ ਕੰਮ ਦੱਸੋ ਜਿਹੜਾ ਅੱਜ ਤੱਕ ਮੁੱਖ ਮੰਤਰੀ ਨੇ ਨਹੀਂ ਕੀਤਾ। ਤੋ ਇਹ ਕੁਛ ਹੁੰਦੇ ਨੇ ਕਈ ਜਿਨ੍ਹਾਂ ਨੇ ਕੋਈ 100 ਲੁੱਟ ਖਸੁੱਟ ਕਰਨੀ ਸੀ, ਉਹਨਾਂ ਦਾ ਕੰਮ ਨਹੀਂ ਹੋ ਸਕਿਆ। ਬਾਕੀ ਜਿਹੜਾ ਗਰਾਊਂਡ ਰਿਪੋਰਟ ਆ ਉਹ ਅੱਜ ਤੁਸੀਂ ਵੇਖ ਰਹੇ ਜੇ ਕਿਵੇਂ ਭੀੜਾਂ ਘੱਤ ਕੇ ਲੋਕ ਆ ਰਹੇ ਨੇ ਮੁੱਖ ਮੰਤਰੀ ਸਾਹਿਬ ਦੇ। ਕਿੰਨਾ ਆਪਾਂ ਪਿੰਡਾਂ ਦੇ ਵਿੱਚ ਪਿੱਛੇ 2 ਦਿਨ ਮੁੱਖ ਮੰਤਰੀ ਸਾਹਿਬ ਨੇ ਰੋਡ ਸ਼ੋਅ ਕੀਤੇ, ਕਿੱਡੀ ਕਿੱਡੀ ਵੱਡੀ ਤਾਦਾਦ ਦੇ ਵਿੱਚ ਲੋਕ ਅੱਧੀ ਅੱਧੀ ਰਾਤ ਤੱਕ ਸੁਣਨ ਨੂੰ ਬੈਠੇ ਰਹਿੰਦੇ ਸੀ। ਨਹੀਂ ਤਾਂ 2.5 2.5 3-3 ਘੰਟੇ ਕੋਈ ਲੀਡਰ ਜਾਵੇ, ਅਗਲੇ ਬੰਨੇ ਕੋਈ ਬਹਿੰਦਾ ਨਹੀਂ ਹੁੰਦਾ।
ਸੋ ਇਹ ਇੱਕ ਮਾਨ ਸਾਹਿਬ ਦੇ ਚਿਹਰੇ ਨੂੰ, ਸਾਡੇ ਸੀਐਮ ਸਾਹਿਬ ਦੇ ਵਧੀਆ ਫੇਸ ਆ, ਉਹਨੂੰ ਇੱਕ ਬਹੁਤ ਵਧੀਆ ਹੁੰਗਾਰਾ ਜਿਹੜਾ ਮਿਲ ਰਿਹਾ।
ਬਹਿੜਵਾਲ ਸਾਹਿਬ, ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ। ਜਦੋਂ ਨਾਮ ਆ ਰਿਹਾ ਸੀਗਾ, ਜਦੋਂ ਟਿਕਟ ਅਨਾਉਂਸ ਹੋਣੀ ਸੀਗੀ, ਉਦੋਂ ਬਹਿੜਵਾਲ ਸਾਹਿਬ ਦਾ ਵੀ ਨਾਮ ਆਉਂਦਾ ਸੀਗਾ। ਬਹੁਤ ਸਾਰੇ ਉਮੀਦਵਾਰ ਜਿਹੜੇ ਲੱਗਦਾ ਸੀਗਾ ਕਿ ਇਹਨਾਂ ਨੂੰ ਜ਼ਿੰਮੇਵਾਰੀ ਮਿਲ ਸਕਦੀ ਹੈ। ਹੁਣ ਜਦੋਂ HarmeetSinghSandhu ਅਕਾਲੀ ਦਲ ਤੋਂ ਆ ਕੇ ਟਿਕਟ ਲੈ ਕੇ ਗਏ ਆ, ਸਾਰੇ ਕਹਿ ਰਹੇ ਕਿ ਬਾਹਰੀ ਉਮੀਦਵਾਰ ਨੂੰ ਤੁਸੀਂ ਟਿਕਟ ਦੇ ਦਿੱਤੀ ਹੈ, ਆਪਣੀ ਪਾਰਟੀ ਦੇ ਜਿਹੜੇ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਨੂੰ ਟਿਕਟ ਨਹੀਂ।
ਵੇਖੋ ਜੀ, ਗੱਲ ਏਦਾਂ ਹੈ ਕਿ ਜੋ ਇਹ ਪਾਰਟੀ ਸਮਰੱਥ ਆ, ਜੋ ਪਾਰਟੀ ਦਾ ਹੁਕਮ ਆ, ਆਪਾਂ ਮਿਹਨਤ ਕਰਦੇ ਆ। ਪਿਛਲੇ 2014 ਤੋਂ ਮਿਹਨਤ ਕਰ ਰਹੇ ਆ। ਜੋ ਪਿਛਲਾ ਸਾਡਾ ਮਾਨ ਸਨਮਾਨ ਪਾਰਟੀ ਨੇ ਬਹੁਤ ਕੀਤਾ, ਗਾਂਹ ਵੀ ਮਿਹਨਤ ਜਾਰੀ ਰਹੂਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਸਮਰੱਥ ਆ, ਜੋ ਪਾਰਟੀ ਦਾ ਹੁਕਮ ਆ ਚੱਲੂ। ਆਪਾਂ ਤਾਂ ਪਾਰਟੀ ਦੇ ਨਾਲ ਆ, ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਾਂਗੇ। ਪਾਰਟੀ ਜਿਹਨੂੰ ਅੱਗੇ ਲਿਆਉਂਦੀ ਆ, ਉਹ ਸਾਡਾ ਉਹ ਹੀਰੋ ਆ।
ਕੀ ਲੱਗਦਾ ਜਿਹੜਾ 11 ਤਰੀਕ ਨੂੰ ਵੋਟਾਂ ਪੈ ਰਹੀਆਂ, ਸੁਨੇਹਾ ਕੀ ਹੈ, ਕੀ ਕਹਿਣਾ?
ਸੁਨੇਹਾ ਇਹੀ ਆ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਪੰਚ, ਸਰਪੰਚ, ਮੈਂਬਰ ਸਾਹਿਬਾਨ ਪਿੰਡਾਂ ਦੇ ਵਿੱਚ, ਐਮਸੀ ਸਾਹਿਬਾਨ, ਇੱਕ ਇੱਕ ਵੋਟਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ 11 ਤਰੀਕ ਨੂੰ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟ ਤੇ ਸਪੋਰਟ ਕਰੋ। ਜਿਹੜਾ ਮੈਚ ਆ ਉਹ ਇੱਕ ਤਰਫਾ ਕਰਕੇ ਆਪਾਂ ਛੱਡਣਾ। 2027 ਦਾ ਇਹ ਕਹਿਣ ਡਿਆ ਇਹ ਸੈਮੀ ਫਾਈਨਲ ਆ, ਅਸੀਂ ਅੱਜ ਸੈਮੀ ਫਾਈਨਲ ਦਿਖਾ ਦਿਆਂਗੇ, ਇੱਕ ਤਰਫਾ ਹੁੰਦਾ ਨਜ਼ਰ ਆਊਗਾ 14 ਤਰੀਕ ਨੂੰ।
ਬਹੁਤ ਬਹੁਤ ਧੰਨਵਾਦ ਬਹਿੜਵਾਲ ਸਾਹਿਬ।
ਬਹੁਤ ਬਹੁਤ ਧੰਨਵਾਦ।
ਬਿਲਕੁਲ, ਸਾਡੇ ਨਾਲ ਹਰਪ੍ਰੀਤ ਸਿੰਘ ਧੁੰਨਾ ਸਾਹਿਬ ਮੌਜੂਦ ਨੇ, ਜਿਹੜੇ ਬੁਲਾਰੇ ਵੀ ਨੇ ਪਾਰਟੀ ਦੇ। ਧੁੰਨਾ ਸਾਹਿਬ, ਕੀ ਕਹਿਣਾ ਚਾਹੁੰਦੇ? ਵਿਰੋਧੀ ਪਾਰਟੀਆਂ ਕਹਿੰਦੀਆਂ ਇਹ ਜਿਮਨੀ ਚੋਣ ਨਹੀਂ, ਇਹ ਫੇਅਰਵੈਲ ਪਾਰਟੀ ਹੈ ਆਮ ਆਦਮੀ ਪਾਰਟੀ ਦੀ, ਇਸ ਤੋਂ ਬਾਅਦ ਨਹੀਂ ਹੁੰਦੀ।
ਦੇਖੋ, ਇਹ ਗੱਲ ਦਾ ਤਾਂ ਆਉਣ ਵਾਲੀ 11 ਤਰੀਕ ਨੂੰ ਲੋਕਾਂ ਨੇ ਪਤਾ ਲਾ ਦੇਣਾ ਵਾ ਕਿ ਇਹ ਫੇਅਰਵੈਲ ਕਿਹਦੇ ਵਾਸਤੇ ਆ। ਦੂਸਰੀ ਗੱਲ ਇਹ ਆ, ਜਿਹੜੇ ਜਮਾਤ, ਮੈਂ ਅਪੀਲ ਕਰਦਾ ਤਰਨਤਾਰਨ ਦੇ ਲੋਕਾਂ ਨੂੰ ਕਿ ਇਹ ਇਲੈਕਸ਼ਨ ਬਾਈ ਇਲੈਕਸ਼ਨ ਆ। ਸੋਹਲ ਸਾਹਿਬ ਦੇ ਜਾਣ ਤੋਂ ਮਗਰੋਂ ਸਾਡੇ ਸਿਰ ਆ ਪਈ ਆ। ਸਾਨੂੰ ਸਾਡਾ ਫਰਜ਼ ਬਣਦਾ ਵਾ ਵੀ 1.5 ਸਾਲ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਆਦਮੀ ਪਾਰਟੀ ਦਾ ਨੁਮਾਇੰਦਾ ਜਿਤਾ ਕੇ 1.5 ਸਾਲ ਜਿੰਨੇ ਕੰਮ ਹੁੰਦੇ ਕਰਵਾਏ ਜਾਣ। ਜੇ ਫਿਰ ਵੀ ਤੁਹਾਨੂੰ ਲੱਗੂਗਾ ਕਿ HarmeetSinghSandhu ਇਸ ਕਸਵੱਟੀ ਤੇ ਖਰਾ ਨਹੀਂ ਉਤਰਿਆ, ਤਾਂ ਤੁਸੀਂ 27 ਚ ਕੁਝ ਹੋਰ ਸੋਚ ਸਕਦੇ ਜੀ।
HarmeetSinghSandhu ਨੂੰ ਵੀ ਟਿਕਟ ਤੇ ਦਿੱਤੀ ਹੈ, ਠੀਕ ਹੈ। ਹਰੇਕ ਜਦੋਂ ਵਿਅਕਤੀ ਸੱਤਾ 'ਚ ਰਹਿੰਦਾ ਉਸ ਦਾ ਵਿਰੋਧ ਵੀ ਹੁੰਦਾ, ਉਸ ਦਾ ਸਮਰਥਨ ਵੀ ਹੁੰਦਾ। HarmeetSinghSandhu 15 ਸਾਲ ਐਮਐਲਏ ਰਹੇ ਨੇ, ਆਜ਼ਾਦ ਵੀ ਜਿੱਤੇ ਆ, ਅਕਾਲੀ ਦਲ ਵੱਲੋਂ ਜਿੱਤਦੇ ਰਹੇ ਆ। ਕਹਿੰਦੇ ਹੁਣ ਜਦੋਂ ਟਾਈਮ ਸੀਗਾ, ਜਿਹੜੇ ਸੋਹਲ ਸਾਹਿਬ ਦੇ ਵਰਕਰੀਆਂ ਕਰ ਰਹੇ ਸੀਗੇ, ਜਿਹੜੇ ਉਸ ਤੋਂ ਪਹਿਲੇ 10-10 15-15 ਸਾਲ ਦੇ ਪਾਰਟੀ ਦਾ ਸੰਘਰਸ਼ ਕਰਦੇ ਆਏ ਆ, ਕਹਿੰਦੇ ਉਹਨਾਂ ਨੂੰ ਪਾਰਟੀ ਨੇ ਖੁੱਡੇ ਲਾ ਕੇ ਨਵੇਂ ਬੰਦੇ ਨੂੰ ਬਾਹਰੋਂ ਲਿਆ ਕੇ ਟਿਕਟ ਦੇ।
ਕਿਹੜਾ ਬੰਦਾ, ਇੱਕ ਵੀ ਬੰਦਾ ਦੱਸੋ ਜਿਹਨੂੰ ਖੁੱਡੇ ਲਾਇਆ ਗਿਆ। ਜਿਹੜੇ ਬੰਦੇ ਸਾਡੇ ਟਿਕਟਾਂ ਮੰਗਦੇ ਸੀ, ਅੱਜ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰ ਰਹੇ ਨੇ। ਦੇਖੋ, ਹਰ ਬੰਦਾ, ਮੇਰੀ ਵੀ ਇੱਛਾ ਵਾ ਕਿ ਮੈਂ ਵੀ ਐਮਐਲਏ ਬਣਾ, ਤਾਂ ਪਰ ਗੱਲ ਇਹ ਆ ਵੀ ਇਹ ਤਾਂ ਪਾਰਟੀ ਨੇ ਦੇਖਣਾ ਵੀ ਕਿਹੜਾ ਬੰਦਾ ਕਿੰਨੀ ਮਾਰਜਨ ਦੇ ਨਾਲ ਇਹ ਸੀਟ ਕੱਢ ਸਕਦਾ। ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ। ਦੂਸਰੀ ਗੱਲ ਮੈਂ ਕਰਨੀ ਚਾਹੁੰਦਾ ਕਰਦਾ ਹਾਂ ਕਿ ਉਹ ਜਮਾਤ ਸਾਨੂੰ ਜਾਂ Punjab ਦੇ ਲੋਕਾਂ ਨੂੰ ਪਤਾ ਕਿ ਅੱਜ 25 ਸਾਲ ਰਾਜ ਕਰਨ ਵਾਲੇ ਤਿੰਨਾਂ ਸੀਟਾਂ ਤੇ ਸੀਮਿਤ ਹੋ ਗਏ। ਹੋਰ ਦੂਸਰੀ ਜਮਾਤ ਦੀ ਗੱਲ ਕਰਾਂ ਤਾਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਕਿ ਮੇਰੇ ਵੀਰੋ, ਤੁਹਾਡੇ ਸਾਰਿਆਂ ਦੇ ਆਪਣੇ ਸਾਰਿਆਂ ਦੇ ਛੋਟੇ ਛੋਟੇ ਬੱਚੇ ਨੇ। ਅੱਜ Punjab ਦਾ ਮਾਹੌਲ ਉਸ ਪਾਸੇ ਲਿਜਾਣ ਨੂੰ ਜਿਹੜੇ ਲੋਕ ਫਿਰਦੇ ਨੇ, ਜਿਹੜਾ 20 ਸਾਲ ਅਸੀਂ ਸੰਤਾਪ ਹੰਢਾਇਆ ਵਾ, ਅਸੀਂ ਇਸ ਬੰਨੇ ਕਦੀ ਚਾਹ ਕੇ ਵੀ ਨਹੀਂ ਜਾਵਾਂਗੇ। ਜਿਹੜਾ ਰਾਜ ਉਹ ਲੋਕ ਤੁਸੀਂ ਦੇਖਿਆ ਹੋਣਾ, ਕੱਲ ਭਗਵੰਤ ਮਾਨ ਸਾਹਿਬ ਦਾ ਕਾਫਲਾ ਘੇਰ ਲਿਆ, ਪਰਸੋਂ ਸੈਰੀ ਕਲਸੀ ਦਾ ਕਾਫਲਾ ਘੇਰ ਲਿਆ। ਇੰਨਾ ਰੌਲਾ, ਇੰਨੇ ਵੱਧ ਘੱਟ ਭੱਦੀ ਸ਼ਬਦਾਵਲੀ ਜਿਹੜੀ ਵਰਤਦੇ ਨੇ, ਉਹ ਬਹੁਤ ਮਾੜੀ ਤੇ ਨਿੰਦਣੀय ਆ। ਇਸ ਕਰਕੇ ਮੈਂ ਆਪ ਸਭ ਨੂੰ ਇਹੀ ਕਹਾਂਗਾ ਕਿ ਇਸ ਵਾਰ ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਕੇ ਇਹੋ ਜਿਹੇ ਪੰਥਕਾਂ ਤੋਂ ਖਹਿੜਾ ਛੁਡਵਾਇਆ ਜਾਵੇ।
ਹੁਣ ਜਦੋਂ ਜ਼ਿਮਨੀ ਚੋਣ ਦਾ ਐਲਾਨ ਹੋਇਆ, ਉਸ ਤੋਂ ਬਾਅਦ ਲਗਾਤਾਰ ਹਰੇਕ ਪਾਰਟੀ ਨੇ ਪ੍ਰਚਾਰ ਕੀਤਾ, ਲੇਕਿਨ ਹਰੇਕ ਪਾਰਟੀ ਇਸ ਮੁੱਦੇ ਨੂੰ ਅੱਗੇ ਲੈ ਕੇ ਆ ਰਹੀ ਹੈ ਕਿ ਇਹਨਾਂ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਫਿਰੌਤੀਆਂ ਵੀ ਆਈਆਂ। ਇੱਕ ਮਿੰਟ, ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਵੀ ਮੌਜੂਦ ਨੇ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you, thank you.
Dhaliwal ਸਾਹਿਬ, ਕੀ ਸੁਨੇਹਾ ਜੀ? ਵੋਟਾਂ ਪੈਣ ਦੇ ਵਿੱਚ 3-4 ਦਿਨ ਸਮਾਂ ਬਾਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਕਿ 25,000 ਦੀ ਲੀਡ ਨਾਲ ਜਿੱਤੂਗਾ ਹਰਮੀਤ।
ਲੋਕੀ ਕਹਿੰਦੇ ਬਾਹਰੋਂ ਕੈਂਡੀਡੇਟ ਲਿਆਂਦਾ ਜੀ, ਇਹਨਾਂ ਨੂੰ ਆਪਣਾ ਨਹੀਂ ਲੱਭਾ, ਨਹੀਂ ਜਿੱਤਦਾ।
ਮੈਂ ਕਿਹਾ ਸਰ, ਬਾਹਰੋਂ ਨਹੀਂ, ਤਰਨਤਾਰਨ ਦਾ ਕੈਂਡੀਡੇਟ ਅਕਾਲੀ ਦਲ ਬਾਹਰੋਂ ਲੈ ਕੇ ਆਇਆ, ਸਮਝੇ ਕਿ ਨਹੀਂ ਗੱਲ? ਸਾਡਾ ਤਰਨਤਾਰਨ ਦਾ ਕੈਂਡੀਡੇਟ 25,000 ਦੀ ਲੀਡ ਦੇ ਉੱਤੇ HarmeetSinghSandhu ਜਿੱਤੂਗਾ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ। ਬਹੁਤ ਵੱਡਾ ਦਾਅਵਾ ਕਰ ਦਿੱਤਾ। ਇਸ ਵਕਤ ਧਾਲੀਵਾਲ ਸਾਹਿਬ ਕਹਿੰਦੇ 25,000 ਦੀ ਲੀਡ ਨਾਲ HarmeetSinghSandhu ਜਿੱਤ ਰਿਹਾ।
ਅਤੇ ਇਹ 'ਚ ਕੋਈ ਭਾਈ ਸ਼ੰਕਾ ਵਾਲੀ ਗੱਲ ਨਹੀਂ ਗੀ, ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਆ। ਤੁਹਾਨੂੰ ਮੈਂ ਦੱਸਿਆ ਵਾ ਵੀ ਤਰਨ ਤਾਰਨ ਨੂੰ ਸਿਰਫ ਦੋ ਪੰਥਕਾਂ ਤੋਂ ਬਚਣ ਦੀ ਜ਼ਰੂਰਤ ਆ। ਬਾਕੀ ਵਿਕਾਸ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੇ ਕੀਤਾ, 58,000 ਨੌਕਰੀਆਂ ਦਿੱਤੀਆਂ। ਇੱਕ ਬੰਦਾ ਤੁਸੀਂ ਸਿੰਗਲ ਮੈਨ ਉਹ ਲਿਆਓ ਜਿਹੜਾ ਕਹੇ ਵੀ ਸਾਡਾ 50,000 ਰੁਪਈਆ ਲੱਗ ਗਿਆ ਤਾਂ ਸਾਡੇ ਬੱਚੇ ਨੂੰ ਤਦ ਨੌਕਰੀ ਮਿਲੀ ਆ। ਇੱਕ ਇੱਕ ਰੁਪਈਆ ਨਹੀਂ ਕਿਸੇ ਦਾ ਲੱਗਾ। ਅੱਜ ਉਹ ਪਰਿਵਾਰ ਖੁਸ਼ੀਆਂ ਮਨਾ ਰਹੇ ਨੇ। ਗਰੀਬ ਪਰਿਵਾਰਾਂ ਦੇ ਘਰਾਂ 'ਚ ਨੌਕਰੀਆਂ ਆਈਆਂ, ਕਿਸੇ ਲੀਡਰ ਦੇ ਰਿਸ਼ਤੇਦਾਰਾਂ ਦੇ ਘਰਾਂ 'ਚ ਨੌਕਰੀਆਂ ਨਹੀਂ ਆਈਆਂ। ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਮਿਲੀ, ਪਰ ਆਮ ਲੋਕਾਂ ਦੇ ਆਮ ਬੱਚਿਆਂ ਨੂੰ ਨੌਕਰੀ।
ਲੋਕੀ ਕਹਿਣ ਲੱਗ ਗਏ ਜਦੋਂ ਆਮ ਗੱਲਾਂ ਬਾਤਾਂ ਹੁੰਦੀਆਂ, ਕਹਿੰਦੇ ਅੱਗੇ ਕਹਿੰਦੇ ਸੀਗੇ ਜੇ ਨਸ਼ਾ ਖਤਮ ਕਰਨਾ HarmeetSinghSandhu ਨੂੰ ਖਤਮ ਕਰ ਦਿਓ, ਇੱਥੋਂ ਮੁਕਾ ਦਿਓ, ਇਹਨਾਂ ਨੂੰ ਬਾਹਰ ਕੱਢ ਦਿਓ। ਕਹਿੰਦੇ ਹੁਣ ਹਰਮੀਤ ਸਿੰਘ ਸੰਧੂ ਨੂੰ ਕੈਂਡੀਡੇਟ ਬਣਾ ਕੇ ਕਹਿੰਦੇ ਆ ਕਿ ਨਸ਼ਾ ਖਤਮ ਕਰਨਾ, ਹਰਮੀਤ ਨੂੰ ਵੋਟਾਂ ਪਾ ਦਿਓ। ਕਹਿੰਦੇ ਪਹਿਲਾਂ ਇਹਨਾਂ ਦੇ ਚੇਅਰਮੈਨ, ਇਹਨਾਂ ਦੇ ਜਿਹੜੇ ਭੁੱਖੜ ਸੀਗੇ, ਕਹਿੰਦੇ ਸੀ ਪ੍ਰਚਾਰ ਕਰਦੇ ਨੇ 3 3.5 ਸਾਲ ਪਹਿਲਾਂ ਕਾਗਜ਼ ਲੈ ਕੇ ਜਾਂਦੇ ਰਹੇ ਆ ਕਦੀ ਡੀਜੀਪੀ ਸਾਹਿਬ ਤੇ ਕਦੀ ਅਖਬਾਰਾਂ ਦੇ ਕਿ ਹਰਮੀਤ ਸਿੰਘ ਸੰਧੂ ਦੇ ਇਲਜ਼ਾਮ ਲੱਗਦੇ ਆ ਤੇ ਉਹਦੇ ਹੱਕ 'ਚ ਪ੍ਰਚਾਰ ਕਰਦੇ ਆ।
ਦੇਖੋ, ਬੇਨਤੀ ਆ, ਜਿਹੜਾ ਬੰਦਾ ਜਿਸ ਪਰਿਵਾਰ ਨਾਲ ਜੁੜਿਆ ਹੁੰਦਾ ਵਾ, ਉਸੇ ਪਰਿਵਾਰ ਨਾਲ ਉਹਨੂੰ ਤੋਲਿਆ ਜਾਂਦਾ। ਹਰਮੀਤ ਸਿੰਘ ਸੰਧੂ ਮਜੀਠੀਏ ਦਾ ਰਾਈਟ ਹੈਂਡ ਮੰਨਿਆ ਜਾਂਦਾ ਸੀ, ਇਸ ਕਰਕੇ ਹਰਮੀਤ ਸਿੰਘ ਸੰਧੂ ਤੇ ਨਸ਼ੇ ਦੀ ਸੂਈ ਆਉਂਦੀ ਸੀ ਵੀ ਇਹ ਵੀ ਨਸ਼ੇ ਦਾ ਸੌਦਾਗਰ ਆ। ਪਰ ਗੱਲ ਇਹ ਆ ਵੀ ਉਹਦੇ ਤੇ ਅੱਜ ਤੱਕ ਕੋਈ FIR, ਕੋਈ ਪੇਪਰ ਕਾਰਵਾਈ ਨਹੀਂ ਹੈਗੀ। ਜਦੋਂ ਨਹੀਂ ਹੈਗੀ ਅੱਜ
FIR ਤੇ ਮਜੀਠੀਆ ਦੀ ਵੀ ਨਹੀਂ ਹੋਈ ਹੋਈ ਨਸ਼ੇ ਦੀ।
ਮਜੀਠੀਆ ਤੇ ਹੁਣ ਮਜੀਠੀਆ ਦਾ ਨਾਭੇ ਮਿਲਦਾ ਜੀ।
ਉਹ ਤੇ ਡੀਏ ਦੇ ਬੱਚੇ ਦੇ ਆ।
ਮੈਂ ਨਾ ਜੀ ਦੇਖੋ, ਜਾਇਦਾਦ ਤੋਂ 1200% ਵੱਧ ਰੁਪਈਆ ਕਿੱਥੋਂ ਆਇਆ? ਇਹ 1% ਵੀ ਜੇ ਆਪਣੇ ਤੋਂ ਵੱਧ ਜੇ ਨਾ ਤੇ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੇ ਕੋਲ 1200% ਕਿੱਥੋਂ ਆਏ ਇੰਨੇ ਪੈਸੇ। ਇਹਨਾਂ ਅਕਾਲੀਆਂ ਨੇ, ਇਹਨਾਂ ਲੋਕਾਂ ਨੇ ਬੜੇ ਬੁਰੇ ਤਰ੍ਹਾਂ Punjab ਨੂੰ ਲੁੱਟਿਆ। ਅਰਬਾਂ ਖਰਬਾਂ ਰੁਪਈਏ, ਕਰੋੜਾਂ ਕਹਿ ਦਈਏ ਤੇ ਨਿੱਕੀ ਰਹਿ ਜਾਂਦੀ ਆ, ਅਰਬਾਂ ਖਰਬਾਂ ਰੁਪਈਏ ਇਕੱਠੇ ਕਰਕੇ ਇਹਨਾਂ ਨੇ ਸਵਿਸ ਬੈਂਕ ਭਰੇ ਨੇ, ਹਿਮਾਚਲ ਵਿੱਚ ਪਹਾੜੀਆਂ ਖਰੀਦੀਆਂ ਨੇ, ਕੋਈ ਏਰੀਆ ਜਿੱਥੇ ਛੱਡਿਆ ਹੀ ਨਹੀਂ ਜਿੱਥੇ ਇਹਨਾਂ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਨਹੀਂ ਹੈਗੀ।
ਕੀ ਲੱਗਦਾ ਹੈ, 14 ਨਵੰਬਰ ਨੂੰ ਨਤੀਜੇ ਆ ਜਾਣੇ, ਰਹਿ ਗਿਆ ਹਫ਼ਤੇ ਦਾ ਦੇ ਸਮਾਂ, ਕੀ ਲੱਗਦਾ ਫਿਰ ਜੇ HarmeetSinghSandhu ਇੱਥੋਂ ਜਿੱਤ ਜਾਂਦੇ ਆ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਹੋਣ ਵਾਲੇ ਆ ਤੇ ਵਿਸ਼ਵਾਸ ਕੀ ਦਿਵਾਉਣਾ ਚਾਹੁੰਦੇ ਹੋ?
ਅਸੀਂ ਵਿਸ਼ਵਾਸ ਇਹੀ ਦਿਵਾਉਣਾ ਚਾਹੁੰਦੇ ਹਾਂ ਲੋਕਾਂ ਨੂੰ, ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਸਾਫ਼ ਨੀਤੀ ਦੇ ਨਾਲ ਇੱਕ ਮੌਕਾ HarmeetSinghSandhu ਨੂੰ ਦਿੱਤਾ ਜਾਵੇ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ। ਜੇ ਤੁਹਾਨੂੰ ਲੱਗੇਗਾ ਵੀ ਇਹ ਨਹੀਂ ਲਾਇਕ ਹੈਗਾ ਤਾਂ 1.5 ਸਾਲ ਬਾਅਦ ਤੁਸੀਂ ਹੋਰ ਕੁਝ ਸੋਚ ਸਕਦੇ ਹੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ। ਇਸ ਵਕਤ ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਕਿ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਬਹੁਤ ਵੱਡਾ ਹਜੂਮ ਨਜ਼ਰ ਆ ਰਿਹਾ ਹੈ, ਪੁਲਿਸ ਬਹੁਤ ਵੱਡੀ ਗਿਣਤੀ 'ਚ ਲੱਗੀ ਹੋਈ ਹੈ, ਪ੍ਰਸ਼ਾਸਨ ਬਹੁਤ ਵੱਡੀ ਗਿਣਤੀ 'ਚ ਲੱਗਿਆ ਹੋਇਆ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ HarmeetSinghSandhu ਨੂੰ ਨਹੀਂ ਪਸੰਦ ਕਰਦੇ ਇਹਨਾਂ 1.5 ਸਾਲਾਂ ਦੇ ਵਿੱਚ ਤੇ 27 'ਚ ਨਹੀਂ ਵੋਟ ਮੰਗਾਂਗੇ। ਲੇਕਿਨ ਵਿਰੋਧੀ ਪਾਰਟੀਆਂ ਵੱਲੋਂ ਇਹ ਸਵਾਲ ਖੜੇ ਕੀਤੇ ਜਾ ਰਹੇ, 10 ਸਾਲ ਹੋ ਗਏ HarmeetSinghSandhu ਨੂੰ, ਇੱਥੋਂ ਲੋਕਾਂ ਨੇ ਨਹੀਂ ਫਤਵਾ ਦਿੱਤਾ। ਦੇਖਦੇ ਹਾਂ ਇਸ ਵਾਰ ਲੋਕ ਫਤਵਾ ਦਿੰਦੇ ਨੇ ਜਾਂ ਨਹੀਂ। 11 ਤਰੀਕ ਨੂੰ ਵੋਟਾਂ ਪੈਣੀਆਂ, 14 ਨਵੰਬਰ ਨੂੰ ਨਤੀਜੇ ਆ ਜਾਣੇ ਆ। ਕੀ ਮਾਹੌਲ ਬਣਦਾ, ਕੌਣ ਜਿੱਤਦਾ, ਕੌਣ ਹਾਰਦਾ, ਇਹ ਤਾਂ 14 ਤਰੀਕ ਹੀ ਦੱਸੇਗੀ। ਉਦੋਂ ਤੱਕ ਜੁੜੇ ਰਹੋ hamdardtv ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।